ਬੈਲਜੀਅਮ ਦੇ ਵੱਲੋਂ ਕੀਤਾ ਜਾਣਾ ਹੈ। ਹਾਸਲ ਕਰਨਾ ਵੱਡੇ ਭਰਾ ਜੀ। ਆ ਜਾਓ ਜਲਦੀ ਨਾਲ, ਜਿਨ੍ਹਾਂ ਦਾ ਨਾਂ ਲੈ ਰਹੇ ਆ ਮੇਰੇ ਭਰਾ, ਚਲੋ ਸਾਰੇ।
ਸੋਨਾ ਡੇਅਰੀ ਵਾਲਾ ਸਮਾਨ ਮੱਲੀ ਸਾਹਿਬ।
ਜਗਮੋਹਨ ਮੱਲੀ।
Hello, hello. ਕੁਝ ਸਨਮਾਨ ਕੀਤੇ ਜਾ ਰਹੇ ਉਹਨਾਂ ਵੀਰਾਂ ਦੇ ਜਿਹੜੇ ਸਾਡੇ ਇਸ ਖੇਡ ਮੇਲੇ ਦੀ ਸ਼ਾਨ ਵਿੱਚ ਹੈ। ਤੇ ਉਹ ਵੀ ਟਰੈਕਟਰ ਆਸੋ ਬਿੱਲੇ ਜੋਹਲ ਨੂੰ, ਸਰਦਾਰ ਮਨਜੀਤ ਸਿੰਘ ਦੇ ਪੁੱਤਰ ਨੂੰ ਸੁੱਖੇ।
ਭਾਜੀ ਇੱਧਰ।
ਹਸਤੀ ਦੇ ਹੱਥੋਂ ਕੀਤਾ ਜਾ ਰਿਹਾ ਹੈ। ਸਾਡੇ ਮਹਾਂਪੁਰਸ਼ ਬਾਬਾ ਬੁੱਧ ਸਿੰਘ ਜੀ ਦੇ ਸਤਿਕਾਰਯੋਗ ਹੱਥਾਂ ਦੇ ਵਿੱਚੋਂ ਸਾਡੇ ਸਤਿਕਾਰਯੋਗ ਵੱਡੇ ਭਰਾ ਰਵੀ ਕਰਨ ਸਿੰਘ ਜੀ ਕਾਹਲੋਂ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ, ਨਾਲ ਐਡਵੋਕੇਟ ਅਲੋਕ ਮਿੱਤਲ ਜੀ ਘੁੰਮਣ ਸਾਹਿਬ, ਵੱਡੇ ਭਰਾ।
ਪੰਜਾਬੀਆਂ ਦੇ ਕੋਈ ਮੁੱਲ ਨਹੀਂ ਕਾਢਾਂ ਕੱਢੀਆਂ ਦਾ।
ਅਭੀ ਸ਼ਵੀਰ।
ਕੁੜੀਆਂ ਦਾ ਮੈਚ ਸਟਾਰਟ ਕਰਾਓ ਭਰਾ। ਸਨਮਾਨ ਅਸੀਂ ਵੱਖਰਾ ਕਰਨਾ ਹੁਣ ਯਾਰ।
ਹੋਇਆ ਗੋਪੀ ਭਰਤ ਵਾਲੇ ਦਾ ਸਨਮਾਨ ਕਰਿਓ ਸਾਰੇ ਜਣੇ, 5-5, 10-10 ਰੁਪਏ।
ਕਰਮਾ ਮੇਰਾ।
ਡਾਕਟਰ ਸਾਹਿਬ, ਇੱਧਰ ਦੇਖੋ। ਡਾਕਟਰ ਸਾਹਿਬ।
ਅਗਲੀਆਂ ਰੇਡਾਂ ਦੇ ਉੱਤੇ 1500 ਤੇ
ਅੱਜ ਦਾ ਦਿਨ ਬਹੁਤ ਮਹੱਤਵਪੂਰਨ ਦਿਨ ਆ। ਅੱਜ ਸ਼ਿੰਦੇ ਅਮਲੀ ਦੇ ਨਾਂ ਦੇ ਉੱਤੇ ਜਿਹੜਾ ਖੇਡ ਮੇਲਾ ਕਰਾਇਆ ਗਿਆ ਪਿੰਡ ਕੈਲੇ ਕਲਾਂ ਵਾਲਿਆਂ ਨੇ, ਜਿਹਦਾ ਮੁੱਖ ਪ੍ਰਬੰਧਕ ਗੁਰਮੇਜ ਸਿੰਘ ਗੇਜਾ, ਉਹਨਾਂ ਦੇ ਪਿਤਾ ਜੀ ਹਨ। ਔਰ ਇਹ ਬਹੁਤ ਵੱਡੀ ਗੱਲ ਹੈ ਜਿਹੜੇ ਮੇਲੇ ਕਰਾਉਣੇ ਔਰ ਕਬੱਡੀ ਨੂੰ ਪ੍ਰਮੋਟ ਕਰਨਾ ਇੱਕ ਬਹੁਤ ਵੱਡੀ ਗੱਲ ਹੈ।
ਅਗਲੀ ਕਬੱਡੀ ਸਾਹਮਣੇ।
ਸਿਮਰਨ ਗਿੱਲ ਯੂਕੇ ਬਿੱਲੇ।